ਆਓ ਕਵਿਤਾ ਸਰਵਣ ਕਰੀਏ ਬੀਬੀ ਅਮੋਲਰੂਪ ਕੌਰ ਕੋਲੋਂ, ਜਦ ਸੀਸ ਅਨੰਦਪੁਰ ਪਹੁੰਚਿਆ।
ਵਾਹਿਗੁਰੂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਜਦ ਸੀਸ ਅਨੰਦਪੁਰ ਪਹੁੰਚਿਆ। ਦੱਸਿਆ ਜਾਂ ਜੈਤੇ ਆ ਕੇ, ਦੱਸਿਆ ਜਾਂ ਜੈਤੇ ਆ ਕੇ, ਨਿੱਕੇ ਜਿਹੇ ਗੋਬਿੰਦ ਤਾਈਂ, ਕਿੱਦਾਂ ਸੀਸ ਗੁਰੂ ਜੀ ਦਾ ਜ਼ਾਲਮਾਂ ਉਡਾਇਆ ਸੀ। ਕਿਹੜੇ ਕਿਹੜੇ ਬੋਲਾਂ ਤੇ ਕਬੋਲਾਂ ਨਾਲ ਹਾਕਮਾਂ ਨੇ ਹੁਕਮਾਂ ਦੇ ਬੱਧੇ ਹੋਏ ਹਿੰਦੂ ਨੂੰ ਡਰਾਇਆ ਸੀ। ਦੱਸਿਆ ਜਾਂ ਜੈਤੇ ਆ ਕੇ ਨਿੱਕੇ ਜਿਹੇ ਗੋਬਿੰਦ ਤਾਈਂ, ਕਿੱਦਾਂ ਸੀਸ ਗੁਰੂ ਜੀ ਦਾ ਜ਼ਾਲਮਾਂ ਉਡਾਇਆ ਸੀ। ਕਿਹੜੇ ਕਿਹੜੇ ਬੋਲਾਂ ਤੇ ਕਬੋਲਾਂ ਨਾਲ ਹਾਕਮਾਂ ਨੇ ਹੁਕਮਾਂ ਦੇ ਬੱਧੇ ਹੋਏ ਹਿੰਦੂ ਨੂੰ ਡਰਾਇਆ ਸੀ। ਨਿੱਤਰੇ ਮੈਦਾਨ ਵਿੱਚ ਚੇਲਾ ਹੈ ਜੋ ਗੁਰੂ ਜੀ ਦਾ, ਇੱਕ ਪਾਸੇ ਧੜ ਪਿਆ, ਇੱਕ ਪਾਸੇ ਸੀਸ ਹੈ, ਉਹ ਪੈਰਾਂ ਵਿੱਚ ਸਾਡੇ ਉਹਦੀ ਲਾਸ਼ ਵੇਖੋ ਲੁੱਛਦੀ ਏ, ਜਿਹਦੀ ਤੁਸੀਂ ਆਖਦੇ ਸੋ ਜੱਗ ਤੇ ਨਾ ਰੀਸ ਹੈ। ਪੈਰਾਂ ਵਿੱਚ ਸਾਡੇ ਉਹਦੀ ਲਾਸ਼ ਵੇਖੋ ਲੁੱਛਦੀ ਏ, ਜਿਹਦੀ ਤੁਸੀਂ ਆਖਦੇ ਸੋ ਜੱਗ ਤੇ ਨਾ ਰੀਸ ਹੈ। ਕਾਵਾਂ ਇੱਲਾਂ ਕੁੱਤਿਆਂ ਨੂੰ ਦਿੱਤੀ ਹੈ ਖੁਰਾਕ ਅਸਾਂ, ਉਹ ਤੁਸੀਂ ਵੀ ਉਡਾ ਲਓ, ਉਡਾਉਣੀਆਂ ਜੇ ਦਾਵਤਾਂ। ਇਹ ਤਾਂ ਤੁਸੀਂ ਵੇਖੀ ਸਾਡੀ ਨਿੱਕੀ ਜਿੰਨੀ ਮਿਹਰਬਾਨੀ, ਇਹ ਤਾਂ ਤੁਸੀਂ ਵੇਖੀ ਸਾਡੀ ਨਿੱਕੀ ਜਿੰਨੀ ਮਿਹਰਬਾਨੀ। ਹਾਲੇ ਸਾਡੀ ਝੋਲੀ ਵਿੱਚ ਹੋਰ ਨੇ ਸ਼ਖਾਵਤਾਂ, ਉਹ ਮਣਾ ਮੂੰਹੀ ਫੱਕੜ ਸੀ, ਤੋਲੇ ਤੁਸਾਂ ਫੱਕੜੋ ਹੋਏ, ਹੁਣ ਰਾਹਾਂ ਲੱਭਦੇ ਹੋ ਕਿਹੜੇ ਪਾਸੇ ਦੌੜੀਏ। ਐਵੇਂ ਤੁਸੀਂ ਫੋਕੀਆਂ ਹੀ ਫੜਾਂ ਪਏ ਸੋ ਮਾਰਦੇ, ਨਿਕਲੇ ਕਰਾੜੋਂ ਤੁਸੀਂ ਨਿਰੇ ਹੀ ਗਪੋੜੀਏ। ਐਵੇਂ ਤੁਸੀਂ ਫੋਕੀਆਂ ਹੀ ਫੜਾਂ ਪਏ ਸੋ ਮਾਰਦੇ, ਨਿਕਲੇ ਕਰਾੜੋ ਤੁਸੀਂ ਉਹ ਨਿਰੇ ਹੀ ਗਪੋੜੀਏ। ਹੋਰ ਤੈਨੂੰ ਦਸੀਏ ਕੀ, ਹੋਰ ਤੈਨੂੰ ਦਸੀਏ ਕੀ, ਨਿੱਕੇ ਜਿੰਨੇ ਪਾਤਸ਼ਾਹਾ ਏਡੀ ਵੱਡੀ ਹਾਜ਼ਰੀ ਚੋਂ ਇੱਕ ਵੀ ਨਾ ਬੋਲਿਆ।
ਹੋਰ ਤੈਨੂੰ ਦਸੀਏ ਕੀ ਨਿੱਕੇ ਜਿੰਨੇ ਪਾਤਸ਼ਾਹ, ਐਡੀ ਵੱਡੀ ਹਾਜ਼ਰੀ ਚੋਂ ਇੱਕ ਵੀ ਨਾ ਬੋਲਿਆ। ਇਹੋ ਜਿਹੀ ਚੁੱਪਚਾਪ ਹੁੰਦੀ ਐ ਮਸਾਣਾ ਵਿੱਚ। ਇੱਕ ਇੱਕ ਦਿਲ ਸੀਗਾ ਜੜ੍ਹਾਂ ਤੱਕ ਡੋਲਿਆ, ਵੱਡੇ ਵੱਡੇ ਘਰਾਂ ਵਾਲਾ, ਵੱਡੇ ਵੱਡੇ ਢਿੱਡਾਂ ਵਾਲਾ, ਇੱਕ ਵੀ ਨਾ ਬੰਦਾ ਜਦੋਂ ਦਿੱਲੀ ਵਿੱਚੋਂ ਉੱਠਿਆ। ਸਾਡੇ ਜਿਹੇ ਗਰੀਬਾਂ ਤੇ ਨਿਮਾਣਿਆਂ ਲੁਬਾਣਿਆਂ ਦਾ ਸੀਨਿਆਂ ਦੇ ਵਿੱਚ ਸੀ ਕਲੇਜਾ ਗਿਆ ਕੁੱਠਿਆ। ਸਾਡੇ ਜਿਹੇ ਗਰੀਬਾਂ ਤੇ ਨਿਮਾਣਿਆਂ ਲੁਬਾਣਿਆਂ ਦਾ ਸੀਨਿਆਂ ਦੇ ਵਿੱਚ ਸੀ ਕਲੇਜਾ ਗਿਆ ਕੁੱਠਿਆ। ਝੱਟ ਪੱਟ ਉੱਠ ਕੇ ਵਿਉਂਤ ਐਸੀ ਗੁੰਦੀ ਅਸਾਂ, ਝੱਟ ਪੱਟ ਉੱਠ ਕੇ ਵਿਉਂਤ ਐਸੀ ਗੁੰਦੀ ਅਸਾਂ, ਹੈਂਕੜਾਂ ਦਾ ਸ਼ਰੇਆਮ ਤੋੜਿਆ ਗਰੂਰ ਹੈ। ਮਾਰ ਕੇ ਚਪੇੜ ਉਹਦੇ ਬੂਥੇ ਉੱਤੇ ਆਖਿਆ ਏ, ਉਹ ਦਿੱਲੀ ਦਿਆ ਬਾਦਸ਼ਾਹ, ਹਾਲੇ ਦਿੱਲੀ ਦੂਰ ਹੈ। ਮਾਰ ਕੇ ਚਪੇੜ ਉਹਦੇ ਬੂਥੇ ਉੱਤੇ ਆਖਿਆ ਏ, ਦਿੱਲੀ ਦਿਆ ਬਾਦਸ਼ਾਹ, ਹਾਲੇ ਦਿੱਲੀ ਦੂਰ ਹੈ। ਲੱਖੀ ਸ਼ਾਹ ਜਲਾਇਆ ਧੜ, ਅਸੀਂ ਹਾਂ ਲਿਆਏ ਸੀਸ, ਆਏ ਤੇਰੇ ਚਰਨਾਂ ਦੇ ਵਿੱਚ ਰੰਗਰੇਟਿਆਂ। ਕੋਟ ਕੋਟ ਤੇਰਾ ਧੰਨਵਾਦ ਸੱਚੇ ਪਾਤਸ਼ਾਹ, ਕੋਟ ਕੋਟ ਤੇਰਾ ਧੰਨਵਾਦ ਸੱਚੇ ਪਾਤਸ਼ਾਹ, ਜਿਸ ਸਾਨੂੰ ਆਖਿਆ ਕਿ ਗੁਰੂ ਜੀ ਦੇ ਬੇਟੇ ਆਂ। ਕੋਟ ਕੋਟ ਤੇਰਾ ਧੰਨਵਾਦ ਸੱਚੇ ਪਾਤਸ਼ਾਹ, ਜਿਸ ਸਾਨੂੰ ਆਖਿਆ ਕਿ ਗੁਰੂ ਜੀ ਦੇ ਬੇਟੇ ਹਾਂ। ਸੁਣ ਸੁਣ ਆਇਆ ਸੀ, ਸੁਣ ਸੁਣ ਆਇਆ ਸੀ ਜਲਾਲ ਨਿੱਕੇ ਸ਼ਹਿਨਸ਼ਾਹ ਨੂੰ, ਕਹਿਣ ਲੱਗਾ ਸਾਰੇ ਡਰ ਸਹਿਮ ਨੂੰ ਮੁਕਾਵਾਂਗਾ। ਇਹ ਜੋ ਦਰ ਵੱਟ ਕੇ ਜ਼ਮਾਨਾ ਕੱਟੀ ਜਾਵਦੇ ਨੇ, ਇਹਨਾਂ ਨੂੰ ਜ਼ਮਾਨਿਆਂ ਦਾ ਬਾਦਸ਼ਾਹ ਬਣਾਵਾਂਗਾ। ਉਹ ਬਾਰ-ਬਾਰ ਮਰਨੇ ਤੋਂ ਇੱਕੋ ਵਾਰੀ ਮੌਤ ਚੰਗੀ, ਐਸੀ ਪੱਟੀ ਮੈਂ ਇਹਨਾਂ ਲੋਕਾਂ ਨੂੰ ਪੜ੍ਹਾਵਾਂਗਾ। ਜੋ ਵੀ ਦਿਲ ਵਿੱਚ ਆਊ ਕਹਿ ਦਿਆਂਗਾ ਉਸੇ ਵੇਲੇ, ਨਾ ਹੀ ਆਪ ਲੁਕਾਂਗਾ ਨਾ ਗੱਲ ਨੂੰ ਲੁਕਾਵਾਂਗਾ। ਤੁਰਕਾਂ ਪਠਾਣਾਂ ਕੋਲੋਂ, ਵੱਡੇ ਖਾਨ ਖਾਨਾਂ ਕੋਲੋਂ ਮੇਰਾ ਸਿੱਖ ਮਾਰ ਕੇ ਖੰਗੂਰਾ ਨਿੱਤ ਲੰਘੇਗਾ। ਇਹਨਾਂ ਮਸਕੀਨਾਂ ਅੱਗੇ, ਆਜਜ਼ਾਂ ਤੇ ਦੀਨਾਂ ਅੱਗੇ ਨਾ ਹੀ ਕੋਈ ਕੁਸਕੇਗਾ ਨਾ ਹੀ ਕੋਈ ਖੰਗੇਗਾ।
ਵੇਖ ਕੇ ਹੈਰਾਨ ਜਿਹਾ ਹੋਏਗਾ ਜਹਾਨ ਸਾਰਾ। ਇਹਨਾਂ ਵਿੱਚ ਐਸੀਆਂ ਤਬਦੀਲੀਆਂ ਨੇ ਆਉਣੀਆਂ, ਹੋਣੀਆਂ ਦੇ ਨਾਲ ਇਹਨਾਂ ਕੱਦ ਜਾ ਕੇ ਮਾਪਣੇ ਨੇ, ਡੋਲਿਆਂ ਨੂੰ ਵੇਖ ਵੇਖ ਛਾਤੀਆਂ ਫੁਲਾਉਣੀਆਂ, ਵਿੰਗੇ ਵਿੰਗੇ, ਟੇਢੇ ਟੇਢੇ, ਉੱਚੇ ਉੱਚੇ, ਨੀਵੇਂ ਨੀਵੇਂ, ਵਿੰਗੇ ਵਿੰਗੇ, ਟੇਢੇ ਟੇਢੇ, ਉੱਚੇ ਉੱਚੇ, ਨੀਵੇਂ ਨੀਵੇਂ, ਪੂਰ ਦੇਣੇ ਇਹਨਾਂ ਸਭ ਟੋਏ ਨਾਲ ਟਿੱਬੀਆਂ, ਰਾਜਿਆਂ ਨਵਾਬਾਂ ਤਾਈਂ ਇਹਨਾਂ ਹੀ ਗਰੀਬੂਆਂ ਨੇ ਡੇਗਣਾ ਹੈ ਪੈਰਾਂ ਨਾਲ ਮਾਰ ਮਾਰ ਠਿੱਬੀਆਂ। ਬਦੀਆਂ ਤੇ ਪਾਪਾਂ ਦਾ ਮੈਂ ਬੀਜ ਨਹੀਂ ਉਗਾਉਣ ਦੇਣਾ, ਧੋਖੇਬਾਜ਼ਾਂ ਜ਼ਾਲਮਾਂ ਨੂੰ ਜੜ ਤੋਂ ਹੈ ਪੁੱਟਣਾ। ਪਿਆਰ ਤੇ ਮੁਹੱਬਤਾਂ ਦੀ ਐਸੀ ਦਾਤ ਵੰਡਣੀ ਏ, ਜਿਸ ਦਾ ਖਜ਼ਾਨਾ ਕਦੇ ਲੁੱਟਣਾ ਨਾ ਖੁੱਟਣਾ। ਪਲੋ ਪਲ, ਦਿਨੋਂ ਦਿਨ, ਵਰਿਆਂ ਛਮਾਹੀਆਂ ਵਿੱਚ ਪਹਿਲਾਂ ਤੋਂ ਬਹੁਤ ਪਹਿਲਾਂ ਹੋਣਾ ਮੈਂ ਜਵਾਨ ਹੈ। ਪਲੋ ਪਲ, ਦਿਨੋਂ ਦਿਨ, ਵਰਿਆਂ ਛਮਾਹੀਆਂ ਵਿੱਚ ਪਹਿਲਾਂ ਤੋਂ ਬਹੁਤ ਪਹਿਲਾਂ ਹੋਣਾ ਮੈਂ ਜਵਾਨ ਹੈ। ਨਿੱਕਾ ਹਾ ਗੋਬਿੰਦ ਭਾਵੇਂ ਗੱਲ ਕਰਾਂ ਵੱਡੀ ਵੱਡੀ, ਨਿੱਕਾ ਹਾਂ ਗੋਬਿੰਦ ਭਾਵੇਂ ਗੱਲ ਕਰਾਂ ਵੱਡੀ ਵੱਡੀ, ਚੱਪੇ ਚੱਪੇ ਉੱਤੇ ਸਿੱਖੀ ਝੂਲਣਾ ਨਿਸ਼ਾਨ ਹੈ। ਪਲੋ ਪਲ, ਦਿਨੋਂ ਦਿਨ, ਵਰਿਆਂ ਛਮਾਹੀਆਂ ਵਿੱਚ ਪਹਿਲਾਂ ਤੋਂ ਬਹੁਤ ਪਹਿਲਾਂ ਹੋਣਾ ਮੈਂ ਜਵਾਨ ਹੈ। ਉਹ ਨਿੱਕਾ ਹਾ ਗੋਬਿੰਦ ਭਾਵੇਂ ਗੱਲ ਕਰਾਂ ਵੱਡੀ ਵੱਡੀ, ਚੱਪੇ ਚੱਪੇ ਉੱਤੇ ਸਿੱਖੀ ਝੂਲਣਾ ਨਿਸ਼ਾਨ ਹੈ। ਚੱਪੇ ਚੱਪੇ ਉੱਤੇ ਸਿੱਖੀ ਝੂਲਣਾ ਨਿਸ਼ਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।